ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ SS Ahluwalia. ਜਿਹੜੀ ਯਾਤਰਾ ਨਸ਼ਾ ਮੁਕਤੀ ਮੋਰਚਾ ਦੀ ਹਰ ਪਿੰਡ 'ਚ ਜਾਰੀ ਹੈ ਔਰ ਇਸ ਤਹਿਤ ਅਸੀਂ ਪੰਜਾਬ ਦੇ 12,000 ਲਗਭਗ ਪਿੰਡਾਂ ਨੂੰ ਤੇ 5000 ਵਾਰਡ 'ਚ ਰੋਜ਼ ਜਾਵਾਂਗੇ ਔਰ ਹਰ ਰੋਜ਼ ਤਿੰਨ ਪਿੰਡ ਕਵਰ ਕੀਤੇ ਜਾਣਗੇ ਇੱਕ ਐਮਐਲਏ ਵੱਲੋਂ। ਔਰ ਸਾਨੂੰ ਪੂਰੀ ਉਮੀਦ ਹੈ ਕਿ ਉੱਥੋਂ ਪਿੰਡਾਂ ਤੋਂ ਜਿਹੜੀ ਵਿਲੇਜ ਡਿਫੈਂਸ ਕਮੇਟੀ ਜਾਂ ਵਾਰਡ ਡਿਫੈਂਸ ਕਮੇਟੀ ਬਣਾਈ ਹੈ, ਉਹਨੂੰ ਕਾਫੀ ਜ਼ਿਆਦਾ ਲੋਕੀ ਉਸ 'ਚ ਇੰਟਰਸਟ ਦੇ ਰਹੇ ਹੈ, ਉਹਦਾ ਹਿੱਸਾ ਬਣ ਰਹੇ ਨੇ। ਤੇ ਤੁਸੀਂ ਵੀ ਸਾਰੇ ਆਓ, ਇਸ ਯਾਤਰਾ ਦਾ ਹਿੱਸਾ ਬਣੋ ਔਰ ਪਤਾ ਕਰੋ ਵੀ ਤੁਹਾਡੇ ਪਿੰਡ 'ਚ ਜਾਂ ਤੁਹਾਡੇ ਵਾਰਡ 'ਚ ਯਾਤਰਾ ਕਦ ਆ ਰਹੀ ਹੈ। ਤੁਹਾਡੇ ਐਮਐਲਏ, ਉੱਥੋਂ ਦੇ ਸਾਰੇ ਕੋਈ ਮਿਨਿਸਟਰ, ਚੀਫ ਮਿਨਿਸਟਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ 2 ਦਿਨ ਇਹ ਯਾਤਰਾ ਦਾ ਹਿੱਸਾ ਬਣੇ ਨੇ, ਜਿੱਥੋਂ ਸ਼ੁਰੂਆਤ ਕੀਤੀ ਗਈ ਨਵਾਂ ਸ਼ਹਿਰ ਤੋਂ, ਫਿਰ ਜਲੰਧਰ, ਹੁਸ਼ਿਆਰਪੁਰ, ਲੁਧਿਆਣੇ, ਇਹ ਸਾਰੀ ਜਗ੍ਹਾ ਤੇ ਵੀ ਯਾਤਰਾ ਕੀਤੀ ਗਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ। ਔਰ ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਇਹ ਸਾਰੀ ਯਾਤਰਾ ਦੇ ਅੰਦਰ ਹੁਣ ਤੱਕ ਅਸੀਂ ਵੱਡੇ ਵੱਡੇ ਮਗਰਮੱਛ ਜਿਹੜੇ ਇਹ ਨਸ਼ਾ ਵੇਚ ਰਹੇ ਸੀ ਜਾਂ ਨਸ਼ਾ ਕਰਵਾ ਰਹੇ ਸੀ ਲੋਕਾਂ ਨੂੰ ਦੇ ਦੇ ਕੇ, ਉਹ ਕਾਫੀ ਜ਼ਿਆਦਾ ਹਜ਼ਾਰ ਦੇ ਲਗਭਗ ਲੋਕਾਂ ਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ ਔਰ ਕਈਆਂ ਦਾ ਐਨਕਾਊਂਟਰ ਵੀ ਕਰ ਚੁੱਕੇ ਹਾਂ ਔਰ 8 ਕਰੋੜ ਤੋਂ ਜ਼ਿਆਦਾ ਜਿਹੜੀ ਡਰੱਗ ਮਨੀ ਹੈ, ਉਹਨੂੰ ਅਸੀਂ ਕੈਪਚਰ ਕਰ ਚੁੱਕੇ ਹਾਂ। ਕਾਫੀ ਹੈਰੋਇਨ, ਹੋਰ ਚੀਜ਼ਾਂ, ਚਿੱਟਾ ਜਿਹਨੂੰ ਕਹਿੰਦੇ ਆ, ਇਹ ਸਾਰੀ ਚੀਜ਼ਾਂ ਫੜੀਆਂ ਜਾ ਚੁੱਕੀਆਂ। ਹੁਣ ਤੁਹਾਡੀ ਲੋੜ ਹੈ ਕਿ ਤੁਸੀਂ ਵੀ ਇਸ ਯਾਤਰਾ ਦਾ ਹਿੱਸਾ ਬਣੋ ਤਾਂ ਕਿ ਤੁਹਾਡੇ ਪਿੰਡ 'ਚ, ਤੁਹਾਡੇ ਵਾਰਡ 'ਚ, ਤੁਹਾਡੇ ਹਲਕੇ 'ਚ ਅਸੀਂ ਨਸ਼ੇ ਨੂੰ ਜਿਹੜੀ ਹੈ ਜੜ ਤੋਂ ਖਤਮ ਕਰ ਸਕੀਏ। ਬਹੁਤ ਬਹੁਤ ਧੰਨਵਾਦ।